ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ 4 ਜਾਨਵਰ ਲੈ ਕੇ ਆਏ ਆ, 3 ਚੰਗੇ ਕੱਦ ਕਾਠ ਵਾਲੀਆਂ ਬਛੇਰੀਆਂ ਤੇ ਇੱਕ ਨੁਕਰਾ ਸਪੋਟਲੈਸ ਬਛੇਰਾ। ਚਾਰਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ ਵੀਡੀਓ ਵਿੱਚ ਸ਼ੇਅਰ ਕਰਾਂਗੇ, ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਮਾਰਵਾੜੀ ਬਛੇਰੀ ਬਾਰੇ। 15 ਮਹੀਨੇ ਉਮਰ ਆ, 60 ਪਲੱਸ ਹਾਈਟ ਕਰ ਗਈ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਚੰਗੇ ਕੱਦ ਕਾਠ ਦੀ ਘੋੜੀ ਬਣ ਜਾਣਾ। ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਧੌਣ ਧੂੰ ਦੀ ਲੰਬਾਈ ਚੰਗੀ ਲੱਗੀ ਆ, ਹੱਡਾਂ ਪੈਰਾਂ ਦੀ ਓਕੇ ਆ ਤੇ ਪਿੱਠ ਪੁੜੇ ਦੀ ਬਹੁਤ ਮਜ਼ਬੂਤ ਆ ਘੋੜੀ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਤਰਨ ਤਾਰਨ। ਜੇ ਆਪਾਂ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਇਹ ਰਾਜ ਤਿਲਕ ਘੋੜੇ ਦੀ ਪੋਤੀ ਆ ਤੇ ਸ਼ਹਿਬਰਾਜ ਘੋੜੇ ਦੀ ਬੱਚੀ ਆ ਇਹ, ਤੇ ਮਾਂ ਇਹਦੀ ਹੈਗੀ ਆ ਗਣੇਸ਼। ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਹੋਰ ਸਾਰੀ ਜਾਣਕਾਰੀ ਲੈ ਕੇ ਬਛੇਰੀ ਖਰੀਦ ਸਕਦੇ ਹੋ। ਤੇ ਇਹ ਰੇਟ ਮਾਲਕ ਵੀਰੇ ਦਾ ਫੋਨ ਤੇ ਕਰਨਗੇ, ਜਾਇਜ਼ ਜਿਹਾ ਮੁੱਲ ਕਰਦੇ ਆ। ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਨੁਕਰਾ ਸਪੋਟਲੈਸ ਬਛੇਰਾ ਲੈ ਕੇ ਆਏ ਆ ਤੇ ਇਹਦੀ ਬਲੱਡ ਲਾਈਨ ਬਾਰੇ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਈ ਨਾਲ ਸੰਪਰਕ ਕਰਕੇ ਤੁਸੀਂ ਬਲੱਡ ਲਾਈਨ ਕਲੀਅਰ ਕਰ ਸਕਦੇ ਹੋ। ਸਪੋਟਲੈਸ ਆ ਬਾਈ ਵਰਗੇ ਕਹਿੰਦੇ ਆਪਣੀ ਗਾਰੰਟੀ ਹੋਊਗੀ ਤੇ 5.5 ਮਹੀਨੇ ਉਮਰ ਆ ਤੇ 2.5 ਲੱਖ ਰੁਪਈਆ ਮੁੱਲ ਕਰਦੇ ਆ। ਬਾਕੀ ਮੌਕੇ ਦੇ ਚ ਮਾਣ ਤਾਨ ਹੋ ਜਾਊਗਾ। ਆਉਣ ਵਾਲੇ ਸਮੇਂ 'ਚ ਚੰਗਾ ਸਟਾਲੀਅਨ ਬਣਨ ਵਾਲਾ, ਕੁਆਲਟੀਆਂ ਬਹੁਤ ਨੇ, ਧੌਣ ਧੂੰ ਦੀ ਲੰਬਾਈ ਚੰਗੀ ਆ, ਕੰਨਾਂ ਦਾ ਵੀ ਬਹੁਤ ਸ਼ੌਕੀਨ ਆ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ। ਤੇ ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਨਾਲ ਸੰਪਰਕ ਕਰ ਲਿਓ। ਏਰੀਆ ਬਾਈ ਯਾਰ ਕਹਿੰਦਾ ਹੈਗਾ ਰਾਜਸਥਾਨ। ਤੇ ਬਾਈ ਕੋਲੇ ਹੋਰ ਦੋ ਬਛੇਰੀਆਂ ਖੜੀਆਂ ਨੇ ਤੇ ਇੱਕ ਉਹਨਾਂ ਚੋਂ ਆਹ ਨੀਲੀ ਬਛੇਰੀ ਆ, ਇਹਦੀ 30 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ, 61 ਪਲੱਸ ਹਾਈਟ ਆ। ਇਹ ਵੀਰ ਘੋੜੇ ਦੀ ਬੱਚੀ ਆ, 69 ਇੰਚ ਦਾ ਘੋੜਾ ਗਾ ਵੀਰ, ਉਸ ਘੋੜੇ ਦੀ ਬੱਚੀ ਆ। ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ ਇਹ ਵੀ, ਸ਼ੌਕੀਨ ਬਹੁਤ ਆ। 30 ਮਹੀਨੇ ਦੀ ਉਮਰ 'ਚ 61 ਪਲੱਸ ਹੋ ਗਈ ਤੇ 1-2 ਇੰਚ ਹਜੇ ਹੋਰ ਵੀ ਹਾਈਟ ਕਰ ਜਾਣੀ ਆ। ਤੇ ਏਰੀਆ ਮਾਲਕ ਵੀਰਾਂ ਦਾ ਹੈਗਾ ਰਾਜਸਥਾਨ। ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ 6.5 ਲੱਖ ਰੁਪਈਆ ਮੁੱਲ ਕਰਦੇ ਆ, ਬਾਕੀ ਮੌਕੇ ਦੇ ਵਿੱਚ ਮਾਣ ਤਾਨ ਹੋ ਜਾਊਗਾ। ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਓ। ਤੇ ਇੱਕ ਮਾਲਕ ਵੀਰਾਂ ਕੋਲੇ ਆ ਨੁਕਰੀ ਸਪੋਟਲੈਸ ਬਛੇਰੀ ਆ, ਇਹਦੀ 10 ਮਹੀਨੇ ਉਮਰ ਆ ਤੇ 58 ਇੰਚ ਦੇ ਨੇੜੇ ਤੇੜੇ ਹਾਈਟ ਪਹੁੰਚ ਗਈ। ਇਹ ਪਾਰਸ ਘੋੜੇ ਦੀ ਬੱਚੀ ਆ, ਚੈਂਪੀਅਨ ਘੋੜਾ ਪਾਰਸ, ਉਸ ਘੋੜੇ ਦੀ ਬੱਚੀ ਆ। ਮਾਂ ਇਹਦੀ ਹੈਗੀ ਆ ਸੁੰਦਰੀ, ਹਬੋਰ ਵਾਲੀ ਬਲੱਡ ਲਾਈਨ ਦੀ, ਉਹਦੀ 63 ਪਲੱਸ ਹਾਈਟ ਆ। ਤੇ ਪਿੱਠ ਪੁੜੇ ਦੀ, ਕੰਨਾਂ ਕੁੰਨਾਂ ਦੀ ਚੈੱਕ ਕਰੋ ਮਿੱਤਰੋ, ਬਹੁਤ ਸ਼ੌਕੀਨ ਆ, ਪਿੱਠ ਪੁੜੇ ਦੀ ਓਕੇ ਆ, ਬਾਲ ਭੌਰੀਆਂ ਦੀ ਕਲੀਅਰ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ, ਮਜ਼ਬੂਤ ਬਹੁਤ ਆ ਮਿੱਤਰੋ। ਤੇ ਆਉਣ ਵਾਲੇ ਸਮੇਂ ਚੰਗੇ ਕੱਦ ਕਾਠ ਦੀ ਘੋੜਿਆਂ ਦੇ ਬਰਾਬਰ ਘੋੜੀ ਖੜਨ ਵਾਲੀ ਬਣੂਗੀ।
ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਮਾਲਕ ਵੀਰਾਂ ਨਾਲ ਸੰਪਰਕ ਕਰ ਲਿਓ। ਤੇ ਮਿੱਤਰੋ, ਜਾਨਵਰ ਦੇ ਹਿਸਾਬ ਨਾਲ ਰੇਟ ਵੀ ਉਦਾਂ ਦਾ ਹੀ ਹੁੰਦਾ ਤੇ ਇਹਦੇ 8 ਲੱਖ ਰੁਪਈਆ ਮੁੱਲ ਕਰਦੇ ਆ, ਬਾਕੀ ਇਹਦੇ ਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਇਹ ਵੀਡੀਓ ਮਿੱਤਰੋ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ, ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।